ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਵਲਜੀਤ ਸਿੰਘ, ਇੱਕ ਛੋਟਾ ਜਿਹਾ ਸਿਪਾਹੀ ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਵਾਰਡਬੰਦੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਿਆਸਤ ਤੋਂ ਅਤੇ ਬਦਲਾਖੋਰੀ ਤੋਂ ਪ੍ਰੇਰਿਤ ਹੈ। ਬੁਰੀ ਤਰ੍ਹਾਂ ਵਾਰਡ ਕੱਟ ਕੇ, ਤਹਿਸ ਨਹਿਸ ਕਰਕੇ ਜਿਹੜੀ ਵਾਰਡਬੰਦੀ ਬਣਾਈ ਗਈ ਹੈ, ਸ਼ੜਯੰਤਰ ਰਚੇ ਹੋਏ ਆ ਮੌਜੂਦਾ ਸਰਕਾਰ ਤੇ ਐਮਐਲਏ ਵੱਲੋਂ। ਬਟ ਉਹਨਾਂ ਨੂੰ ਇਹ ਨਹੀਂ ਪਤਾ, ਵਾਰਡਬੰਦੀ ਕਰਕੇ ਜਾਂ ਹੱਦਬੰਦੀ ਕੱਟ ਕੇ ਜੋ ਮਰਜ਼ੀ ਕਰ ਲਓ, ਆਖਰਕਾਰ ਹਰ ਬੰਦੇ ਦੀ ਵੋਟ ਦੀ ਵੈਲਿਊ ਹੈ, ਜੋ ਕਿ ਉਹਨਾਂ ਨੂੰ ਕਾਰਪੋਰੇਟ ਇਲੈਕਸ਼ਨਾਂ 'ਚ ਹੁਣ ਪਤਾ ਲੱਗ ਜੂਗਾ। ਐਂਟੀ ਵੋਟ ਭੁਗਤਣੀ ਹੈ ਮੌਜੂਦਾ ਸਰਕਾਰ ਦੇ, ਕਿਉਂਕਿ ਕਿਹਾ ਕੁਛ ਸੀ ਤੇ ਆ ਕੇ 1.5 ਸਾਲ ਹੋ ਗਏ, ਕੀਤਾ ਕੁਛ ਵੀ ਨਹੀਂ। ਇੱਕ ਤਾਂ ਹੁੰਦਾ ਨਾ ਕੀਤਾ ਕੁਛ ਹੋਰ, ਕੀਤਾ ਹੀ ਕੱਖ ਨਹੀਂ।
ਸਰ, ਵਾਰਡਬੰਦੀ ਦਾ ਕੀ ਕਾਰਨ ਹੈ ਕਿ ਵਾਰਡਬੰਦੀ ਕਿਉਂ ਕਰਨੀ ਪੈਂਦੀ, ਕਿਉਂ ਕਰਨੀ ਪੈ ਗਈ ਇਹਨਾਂ ਨੂੰ? ਕੋਈ ਕਹਿ ਸਕਦੇ ਇਹਦੇ ਬਾਰੇ ਕੀ ਕਹਿ?
ਦੇਖੋ ਜੀ, ਇੱਥੋਂ ਸਪਸ਼ਟ ਸਾਫ਼ ਹੁੰਦਾ ਹੈ ਵੀ ਸਰਕਾਰ ਜੋ ਵਾਅਦੇ ਕਰਕੇ ਆਈ ਸੀ, ਉਹਨਾਂ ਦੇ ਐਮਐਲਏ ਨੂੰ ਵੀ ਚਾਨਣ ਹੈ ਲੁਧਿਆਣੇ ਦੇ ਵੀ ਸਰਕਾਰ ਨੇ ਕੀਤਾ ਕੁਛ ਨਹੀਂ। ਇਸ ਲਈ ਉਹਨਾਂ ਨੇ ਆਪਣੇ ਵੱਲੋਂ ਜੋ ਬੈਸਟ ਲੱਗਿਆ ਇੱਧਰ ਦੇ ਉੱਧਰ ਕੱਟ ਵੱਢ ਕਰ, ਪਰ ਜਿਹਦਾ ਰਿਜ਼ਲਟ ਉਹਨਾਂ ਨੂੰ ਟੋਟਲੀ ਜ਼ੀਰੋ ਮਿਲੇਗਾ, ਨਿਲ ਮਿਲੇਗਾ।
Punjab ਦੇ ਜੋ ਹਾਲਾਤ ਨੇ ਸਰ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਕਿ ਹੜ੍ਹ ਦੇ ਦੌਰਾਨ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਨੂੰ ਨਹੀਂ ਕੁਛ ਮੁਹਿੰਮ ਪਹੁੰਚੀ ਜਾਂ ਨਹੀਂ ਉਹਨਾਂ ਕੋਲੇ ਮੈਡੀਸਨ ਪਹੁੰਚੀ, ਜਾਂ ਜਿਹੜੇ ਹੜ੍ਹ ਦੇ ਕਾਰਨ ਲੋਕਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ, ਜਾਂ ਕੀ ਇਸ ਬਾਰੇ ਤੁਸੀਂ?
Punjab ਨੂੰ ਹੜ੍ਹਾਂ ਦੇ ਦੌਰਾਨ ਹੜ੍ਹ ਪੀੜਤਾਂ ਨੂੰ ਬਿਲਕੁਲ ਲਵਾਰਸ ਛੱਡਿਆ ਗਿਆ, ਸਿਵਾਏ NGOs, SGPC, Akali Dal ਦੇ ਗਰਾਊਂਡ ਲੈਵਲ ਦੇ ਵਰਕਰਾਂ ਤੋਂ ਇਲਾਵਾ ਮੌਜੂਦਾ ਸਰਕਾਰ ਤੋਂ ਕੀ ਯੋਗਦਾਨ ਮਿਲਿਆ? ਕੋਈ ਇੱਕ ਸਿੰਗਲ ਪ੍ਰਾਪਤੀ ਆਪਣੀ ਦੱਸ ਦੇ ਸਰਕਾਰ। ਅਸੀਂ 1 ਟੂ 1 ਕਰਨ ਨਾਲ ਤਿਆਰ ਹਾਂ। ਸਰਕਾਰ ਦਾ ਕੋਈ ਵੀ ਨੁਮਾਇੰਦਾ ਆ ਜੇ ਤੇ ਆਮ ਪਬਲਿਕ ਨਾਲ ਬਹਿ ਕੇ ਦੱਸ ਦੇ ਸਰਕਾਰ ਨੇ ਹਜੇ ਤੱਕ ਕੀ ਮੁਹੱਈਆ ਕਰਾਇਆ ਹੜ੍ਹ ਪੀੜਤਾਂ ਨੂੰ। ਜਾ ਕੇ ਕਿਸੇ ਨੇ ਇਕੱਲਾ ਪਾਣੀਆਂ 'ਚ ਵੜ ਕੇ, ਪਜਾਮੇ ਆਪਣੇ ਗਿੱਲੇ ਕਰਕੇ ਤੇ ਪੈਰਾਂ 'ਤੇ ਚਿੱਕੜ ਲਵਾ ਕੇ ਇਹ ਮਦਦ ਨਹੀਂ ਹੁੰਦੀ ਜੀ। ਇਹ ਸਿਰਫ ਦਿਖਾਵਾ ਹੈ, ਉਹ ਲੋਕ ਦਿਖਾਵਾ ਸਿਰਫ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਨਜ਼ਰ ਵਿੱਚ Punjab ਦੇ ਲੋਕਾਂ ਦੇ ਵਿੱਚ ਜਿਹੜੀ ਹੈ ਮੁਹਿੰਮ ਜਿਹੜੀ ਸੀ ਉਹ ਨਹੀਂ ਪਹੁੰਚੀ, ਔਰ ਉਸ ਦਾ ਕੀ ਕਾਰਨ ਕਹਿ ਸਕਦੇ ਹੋ ਤੁਸੀਂ?
Punjab ਦੇ ਲੋਕ ਹੁਣ ਅੱਕੇ ਪਏ ਹੈ ਮੌਜੂਦਾ ਸਰਕਾਰ ਤੋਂ, ਸਿਰਫ ਵੇਟ ਕਰ ਰਹੇ ਹੈ ਪਹਿਲੇ ਕਾਰਪੋਰੇਸ਼ਨ ਦੀਆਂ, ਨਗਰ ਨਿਗਮ ਤੇ ਪੰਚਾਇਤੀ ਚੋਣਾਂ ਆਉਣ, ਉਸ ਤੋਂ ਐਮਪੀ ਦੀਆਂ, ਜਿੱਥੋਂ ਸਾਫ਼ ਸਰਕਾਰ ਨੂੰ ਪਤਾ ਲੱਗ ਜਾਏਗਾ ਜੋ ਇਹਨਾਂ ਨੇ ਕਿਹਾ ਬਿਲਕੁਲ ਕੀਤਾ ਨਹੀਂ। ਸਾਡੀਆਂ ਮਾਤਾਵਾਂ ਤੇ ਭੈਣਾਂ ਤਾਂ ਵੈਸੇ ਹੀ ਤਿਆਰ ਬੈਠੀਆਂ ਵੀ ਕੋਈ ਇਲੈਕਸ਼ਨ ਆਵੇ ਤੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀਏ।
ਇੱਕ ਗਠਬੰਧਨ ਜਿਹੜਾ ਹੋਇਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਸਰਾਸਰ ਅੱਖਾਂ ਖੁੱਲੀਆਂ ਜੀ। ਜੋ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਵੀ ਏ ਬੀ ਟੀਮਾਂ ਨੇ, ਏ ਬੀ ਟੀਮਾਂ ਨੇ, ਉਹ ਇਹਨਾਂ ਨੇ ਆਪ ਹੀ ਜੱਗ ਜ਼ਾਹਿਰ ਕਰਤਾ ਜੀ ਕਰਕੇ ਵੀ 24 'ਚ Congress ਤੇ Aam Aadmi Party, ਜੋ ਵੀ ਇਹਨਾਂ ਦਾ ਇੰਡੀਆ ਗਠਬੰਧਨ ਗੱਠਜੋੜ ਹੋਇਆ, ਉਸ ਤੋਂ ਰਹਿੰਦੀ ਖੁੰਦੀ ਕਸਰ Punjab ਦੇ ਲੋਕਾਂ ਨੂੰ ਬਿਲਕੁਲ ਹੀ ਸਮਝ ਆ ਚੁੱਕੀ ਹੈ ਵੀ Punjab ਦੀ ਫਿਕਰਮੰਦ, Punjab ਦੀ ਆਪਣੀ ਔਰ ਅਗਰ Punjab ਦੀ ਕੋਈ ਮਾਂ ਪਾਰਟੀ ਹੈ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ।
ਸਰ, ਇਲੈਕਸ਼ਨ ਆ ਰਹੇ ਨੇ, ਨਵੰਬਰ, ਦਸੰਬਰ, ਅਕਤੂਬਰ ਜਿਹੜੇ ਇਲੈਕਸ਼ਨ ਆ ਰਹੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਵਧੀਆ, ਪੱਬਾਂ ਭਾਰ ਹੈ ਅਕਾਲੀ ਦਲ ਦਾ ਇਕੱਲਾ ਇਕੱਲਾ ਵਰਕਰ ਤੇ ਕੈਂਡੀਡੇਟ। ਬਿਲਕੁਲ ਲੜਾਂਗੇ, ਵਧੀਆ ਲੜਾਂਗੇ, ਲੋਕਾਂ ਦੇ ਹੱਕਾਂ ਲਈ ਲੜਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਕੌਂਸਲਰਸ ਜਿਤਾ ਕੇ ਹਾਊਸ 'ਚ ਐਤਕੀ ਅਕਾਲੀ ਦਲ ਭੇਜੇਗਾ। ਇਤਿਹਾਸ 'ਚ ਪਹਿਲੀ ਵਾਰੀ ਦੇਖਣਾ ਐਤਕੀ ਹੋਏਗਾ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੀ ਇਹ ਇਤਿਹਾਸ ਵਿੱਚ ਪਹਿਲੀ ਵਾਰ ਜਿਹੜਾ ਤੁਸੀਂ ਕਹਿ ਰਹੇ ਦੇਖਣ ਨੂੰ ਮਿਲੇਗਾ, ਕੀ ਦੇਖਣ ਨੂੰ ਮਿਲੇਗਾ?
ਬਹੁਤ ਕੁਝ ਚੇਂਜਿਸ ਜੀ, ਨੌਜਵਾਨ ਮੁੰਡੇ ਕੁੜੀਆਂ ਅੱਗੇ ਆਉਣਗੇ ਔਰ ਜਿਹੜੇ ਕਿ ਸਮਝਣਗੇ ਗਰਾਊਂਡ ਲੈਵਲ 'ਤੇ ਕਿਸ ਬੰਦੇ ਨੂੰ ਕਿਸ ਚੀਜ਼ ਦੀ ਲੋੜ ਹੈ। ਇਹ ਨਹੀਂ ਜਿੱਤ ਕੇ ਹੋਰ, ਵੋਟਾਂ ਮੰਗਣ ਵੇਲੇ ਹੋਰ, ਜਿੱਤ ਕੇ ਹੋਰ। ਪੂਰਾ ਗਰਾਊਂਡ ਲੈਵਲ ਤੋਂ ਕੰਮ ਹੋਊਗਾ ਵੀ ਕਿਹੜੇ ਵਾਰਡ 'ਚ ਜਾਂ ਕਿਹੜੇ ਏਰੀਏ 'ਚ ਕਿਸ ਚੀਜ਼ ਦੀ ਸਹੀ ਮਾਇਨੇ 'ਚ ਲੋੜ ਹੈ, ਉਹਨੂੰ ਲੈ ਕੇ ਪਹਿਲ ਦੇ ਆਧਾਰ 'ਤੇ ਹੀ ਵੋਟਾਂ ਮੰਗੀਆਂ ਜਾਣਗੀਆਂ ਔਰ ਜਿੱਤਣ ਤੋਂ ਬਾਅਦ ਉਹੀ ਕੰਮ ਪਹਿਲ ਦੇ ਆਧਾਰ 'ਤੇ ਕਰਾਏ ਜਾਣਗੇ।
Punjab ਇੱਕ ਨਸ਼ਿਆਂ ਦੇ ਵਿੱਚ ਚਲਾ ਗਿਆ ਹੈ, ਤੁਹਾਨੂੰ ਚੀਜ਼ ਦੀ ਪਤਾ ਹੋਣਾ ਚਾਹੀਦਾ ਵੀ Punjab ਵਿੱਚ ਕਹਿੰਦੇ ਸੀ ਅਸੀਂ ਨਸ਼ਾ ਨਹੀਂ ਵੇਚਾਂਗੇ, ਨਹੀਂ ਹੋਏਗਾ, ਪਰ ਫਿਰ ਵੀ ਨਸ਼ਾ ਕਿਤੇ ਨਾ ਕਿਤੇ ਚੱਲ ਰਿਹਾ, ਕਿਤੇ ਕਿਸੇ ਦਾ ਮੀਂਹ, ਕਿਸੇ ਦਾ ਪੁੱਤ, ਕਿਸੇ ਦੀ ਧੀ ਭੈਣ ਇਸ ਚੀਜ਼ਾਂ ਨੂੰ ਬਹੁਤ ਜ਼ਿਆਦਾ।
Punjab 'ਚ ਬਿਲਕੁਲ। Punjab 'ਚ ਨੋ ਡਾਊਟ ਜਿਹੜੀ ਸਰਕਾਰ 24 ਘੰਟੇ 'ਚ ਨਸ਼ਾ ਬੰਦ ਕਰਨ ਦਾ ਦਾਅਵਾ ਕਰਦੀ ਸੀ, ਉਹ ਦਿੱਲੀ ਵਾਲੇ ਲਾਲਾ ਜੀ ਤਾਂ ਲੱਭੇ ਹੀ ਨਹੀਂ ਸਰਕਾਰ ਬਣਾਉਣ ਤੋਂ ਬਾਅਦ। ਰਹੀ ਗੱਲ ਬਾਕੀ Punjab ਦੇ ਨੁਮਾਇੰਦਿਆਂ ਦੀ, 1.5 ਸਾਲ ਹੋ ਗਏ ਹੈ, ਠੱਲ ਪਈ ਹੈ ਕਿ ਵਧਿਆ, ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਜੱਗ ਜ਼ਾਹਿਰ ਹੈ। ਰਹੀ ਗੱਲ ਦੂਜੀ, ਜਿੰਨਾ ਅਕਾਲੀ ਦਲ ਦਾ ਯੂਥ ਵਿੰਗ ਹੈ, ਮੈਂ ਦਾਅਵੇ ਨਾਲ ਕਹਿ ਸਕਦਾ ਸਾਡੇ ਇੱਕ ਇੱਕ ਨੌਜਵਾਨ ਦੀ, ਸਣੇ ਮੇਰੇ, ਮੈਂ ਵੀ ਵਿੱਚ ਇਨਕਲੂਡਿੰਗ ਮੀ ਮਾਈਸੈਲਫ, ਸਾਡਾ ਡੋਪ ਟੈਸਟ ਕਰਾ ਲਓ, ਇੱਕ ਵੀ ਸਿੰਗਲ ਯੂਥ ਦਾ, ਯੂਥ ਅਕਾਲੀ ਦਲ ਦੇ ਨੌਜਵਾਨ ਦਾ ਤੁਹਾਨੂੰ ਡੋਪ ਟੈਸਟ ਬਿਲਕੁਲ ਐ ਨੀਟ ਐਂਡ ਕਲੀਨ ਮਿਲੂਗਾ। ਇਹ ਐਵੇਂ ਬਦਨਾਮ ਕੀਤਾ ਗਿਆ ਜਿਹੜਾ ਦੇਖੋ ਪਾਰਟੀ, ਸਾਡੀ ਪਾਰਟੀ ਦਾ ਪਹਿਲਾ ਸਿਧਾਂਤ ਹੈ Punjab ਨੂੰ ਨਸ਼ਾ ਮੁਕਤ ਕਰਨਾ ਤੇ ਆਪਣੇ ਨੌਜਵਾਨਾਂ ਨੂੰ ਤਗੜੇ ਰੱਖਣਾ। ਐਵੇਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਖੇਡਾਂ 'ਤੇ ਜ਼ੋਰ ਦਿੰਦੇ। ਕਿਉਂ? ਉਹਨਾਂ ਨੂੰ ਪਤਾ ਅਗਰ ਨੌਜਵਾਨ ਖੇਡਾਂ ਵੱਲ ਧਿਆਨ ਦੇਗਾ, ਤੰਦਰੁਸਤ ਰਹੂਗਾ, ਸਿਹਤਾਂ ਵੱਲ ਧਿਆਨ ਰਹੂਗਾ, ਨਸ਼ੇ ਵੱਲ ਜਾ ਹੀ ਨਹੀਂ ਪਾਏਗਾ, ਜਿਹਦੇ 'ਚ ਮੌਜੂਦਾ ਸਰਕਾਰ ਤੇ ਪਿਛਲੀ ਸਰਕਾਰ ਪੂਰੀ ਤਰ੍ਹਾਂ ਕਲੈਪਸ ਤੇ ਫੇਲ ਰਹੀ ਹੈ, ਫੇਲ ਸਾਬਤ ਹੋਈ ਹੈ।
15 ਅਗਸਤ ਆ ਰਹੀ ਹੈ, ਕਹਿ ਰਹੇ ਸੀ ਵੀ ਧਰਨੇ ਵਗੈਰਾ ਨਹੀਂ ਲੱਗਣਗੇ, ਲੇਕਿਨ ਅੱਜ Punjab ਬੰਦ ਹੋਣ ਦਾ ਐਲਾਨ ਕੀਤਾ ਗਿਆ ਸੀ। ਜਲੰਧਰ ਵਿੱਚ ਕਾਫੀ ਜ਼ਿਆਦਾ ਦੇਖਣ ਨੂੰ ਕੁਛ ਮਿਲਿਆ ਵੀ ਬੰਦ ਦੇ ਹਾਲਾਤ ਮਿਲੇ ਨੇ, ਲੇਕਿਨ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਸ਼ੇਰਪੁਰ ਚੌਂਕ ਵਿੱਚ ਧਰਨਾ ਲੱਗਿਆ ਗਿਆ, ਤੁਹਾਨੂੰ ਇਸ ਚੀਜ਼ ਦਾ ਪਤਾ ਹੈ?
ਸਾਡੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ, Punjab ਇੱਕ ਭਾਈਚਾਰਕ ਸਾਂਝ ਦੀ ਮਿਸਾਲ ਹੈ ਪੂਰੇ ਦੇਸ਼ 'ਚ। ਇੱਥੇ ਸਭ ਧਰਮਾਂ ਦਾ ਬਰਾਬਰ ਆਦਰ, ਮਾਣ, ਪਿਆਰ ਤੇ ਸਤਿਕਾਰ ਹੈ। ਜਿੰਨਾ ਭਾਈਚਾਰਕ ਸਾਂਝ ਕਾਇਮ ਰਹੂਗੀ, ਉਨਾ Punjab ਤਰੱਕੀਆਂ 'ਤੇ ਜਾਊਗਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਜੋ ਮਰਜ਼ੀ ਕਰਨ, ਆਪਸੀ ਭਾਈਚਾਰਾ ਕਿਸੇ ਮਗਰ ਲੱਗ ਕੇ ਵੀ ਆਪਸੀ ਪਿਆਰ ਕਦੀ ਖਰਾਬ ਨਾ ਹੋਣਾ ਤੇ ਨਾ ਅਸੀਂ ਹੋਣ ਦੇਣਾ।
ਕੀ ਸੰਦੇਸ਼ ਦੇਣਾ ਚਾਹੋਗੇ ਇਸ ਟਾਈਮ ਤੁਸੀਂ ਆਪਣੇ ਵੱਲੋਂ ਲੋਕਾਂ ਨੂੰ?
ਪੰਜਾਬੀਆਂ ਨੂੰ ਇਹੀ ਕਹਾਂਗੇ ਜੀ, ਆਪਣੇ ਆਪ ਨੂੰ ਸੰਭਾਲੋ। ਸਰਕਾਰ ਤਾਂ ਜਿੱਦਾਂ ਦੀ ਤੁਸੀਂ ਲਿਆਣੀ ਸੀ ਲਿਆਤੀ, ਝੱਲੋ ਇਹਨਾਂ ਨੂੰ 27 ਤੱਕ, ਕਿਉਂਕਿ Punjab ਦਾ ਲੱਗਦਾ ਨਹੀਂ ਹੁਣ ਕੋਈ ਵਾਲੀ ਵਾਰਸ ਹੈਗਾ, ਕਿਉਂਕਿ Punjab ਦੀ ਅਗਰ ਕੋਈ ਫਿਕਰਮੰਦ ਪਾਰਟੀ ਸੀ, ਹੁਣ ਅਸੀਂ ਆਪ ਨਹੀਂ, ਅਕਾਲੀ ਦਲ ਦੇ ਵਰਕਰ ਨਹੀਂ, ਹੁਣ Punjab ਦੀ ਪਬਲਿਕ, Punjab ਦੀ ਇਕੱਲੀ ਇਕੱਲੀ ਵੋਟ ਬੋਲਣ ਲੱਗ ਗਈ ਹੈ ਵੀ ਇੱਕ ਪਾਸੇ 2007 ਤੋਂ 17 ਦੀ ਡਿਵੈਲਪਮੈਂਟ ਤੇ ਇੱਕ ਪਾਸੇ 2018 ਤੋਂ ਹੁਣ ਤੱਕ ਦਾ 2023 ਤੱਕ ਦਾ ਨਰਕ ਜੋ ਵਿਚਾਰੇ ਪੰਜਾਬੀ ਭੋਗ ਰਹੇ ਆ। ਹੁਣ ਲੋਕੀ ਆਪ ਹੀ ਯਾਦ ਕਰਨ ਲੱਗ ਗਏ ਆ, ਹੁਣ ਸਭ ਨੂੰ ਪਤਾ ਲੱਗ ਗਿਆ ਵੀ ਕਿੰਨੇ ਆ ਕੇ ਸਾਨੂੰ ਅੱਗੇ ਕੀਤਾ ਤੇ ਕਿੰਨੇ ਆ ਕੇ ਸਾਨੂੰ ਗਾਹਾਂ ਦੀ ਪਿੱਛੇ ਧੱਕਿਆ।